ਅੱਜ ਕੱਲ੍ਹ ਜਿਹੜੇ ਬਾਬੇ ਜਾਂਦੇ ਨੇ ਘਰਾਂ 'ਚ ਤੇ ਕਹਿਣਗੇ, ਬੀਬੀ ਮਾੜਾ ਜਿਹਾ ਨਿੰਬੂ ਦਾ ਅਚਾਰ ਹੈਗਾ? ਅੱਜ ਕੱਲ੍ਹ ਦੇ ਬਾਬੇ ਸ਼ੌਕੀਨ ਨੇ ਨਾ, ਹੁਣ ਪੁਰਾਣੇ ਬਾਬਿਆਂ ਵਾਲੇ ਨਹੀਂ ਨਹੀਂ ਰਹਿ ਗਏ। ਪਹਿਲੀ ਗੱਲ ਤਾਂ ਅੱਜ ਕੱਲ੍ਹ ਦਾ ਬਾਬਾ ਗਰੀਬ ਦੇ ਘਰ ਜਾਂਦਾ ਹੀ ਨਹੀਂ, ਤੇ ਜੇ ਗਿਆ ਤੇ ਕਹਿਣ ਲੱਗੇ, ਬੀਬੀ ਜੀ ਨਿੰਬੂ ਹੈ? ਤੇ ਪੁੱਛ ਵੀ ਤੇਰੇ ਪਿਓ ਨੇ ਬਾਗ ਲਾਇਆ ਇੱਥੇ, ਰੋਟੀ ਖਾ ਤੂੰ। ਮੇਰੀ ਗੱਲ ਨੂੰ ਚਿਸਣਾ, ਹੱਸਣਾ ਨਹੀਂ। ਸੰਤ ਥੋੜਾ ਸਵਾਦਾਂ ਤੋਂ ਰਹਿਤ ਹੋਵੇ। ਜੇ ਸਵਾਦ ਨੇ ਤੇ ਸੰਤ ਨਹੀਂ ਬਣਿਆ। ਸਵਾਦਾਂ ਨੂੰ ਤਿਆਗਣਾ ਹੀ ਸੰਤ ਹੈ। ਆਪਾਂ ਅੰਨ ਪਾਣੀ ਖਾਂਦੇ ਆ, ਐਸ ਸੰਘ ਤੋਂ ਥੱਲੇ ਲੱਥਾ ਗੰਦ ਦੀ ਢੇਰੀ, ਆਪਾਂ ਜਿੰਨੇ ਮਰਜ਼ੀ ਪਕਵਾਨ ਖਾ ਲਈਏ। ਇਸ ਕਰਕੇ ਆਪਾਂ ਰੋਜ਼ ਪਾਠ ਕਰਦੇ ਹਾਂ, ਗੁਰੂ ਅਮਰਦਾਸ ਸਾਨੂੰ ਸਮਝਾਉਂਦੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੇ ਜਿੱਚਰ ਹਰ ਰਸ ਪੱਲੇ ਨਾ ਪਾਏ। ਇਹ ਗੁਰੂ ਅਮਰਦਾਸ ਪਾਤਸ਼ਾਹ ਦਾ ਆਪਾਂ ਰੋਜ਼ ਸੁਨੇਹਾ ਪੜ੍ਹਦੇ ਹਾਂ ਆਨੰਦ ਸਾਹਿਬ ਦੀ ਬਾਣੀ 'ਚ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੇ ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਹਰੀ ਰਸ ਨਾ ਨਾ ਪ੍ਰਾਪਤ ਕੀਤਾ, ਤੇਰੀ ਪਿਆਸ ਨਹੀਂ ਮੁੱਕਣੀ। ਗੁਰੂ ਕਿਰਪਾ ਕਰੇ। ਭਾਈ ਗੁਰਦਾਸ ਕਹਿੰਦਾ, ਅੱਖੀਂ ਵੇਖਣ ਰਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਵਨ ਰਜੀਆ ਕਰ ਭੋਗ ਬਿਲਾਸੇ। ਸਾਰੀ ਜ਼ਿੰਦਗੀ ਖਾਧਾ ਤੇ ਆਪਾਂ ਕਹਿੰਦੇ ਨੂੰ ਸਾਰੇ ਦੰਦ ਲਵਾ ਲਈਏ, ਚੀਜ਼ ਖਾਈ ਦੀ ਸਵਾਦ ਜਿਹਾ ਨਹੀਂ ਆਉਂਦਾ। ਜਿਹੜਾ ਸਵਾਦਾਂ ਤੋਂ ਉੱਪਰ ਉੱਠ ਗਿਆ ਨਾ, ਉਹਨੂੰ ਕਹਿੰਦੇ ਜੇ ਸਾਧ। ਇੱਕ ਸਵਾਦੂ, ਇੱਕ ਸਾਧੂ। ਮਹਾਤਮਾ ਨੇ ਪ੍ਰਸ਼ਾਦ ਛਕਿਆ, ਨੀਂਦ ਨਹੀਂ ਆ ਰਹੀ, ਮਨ ਭਰਾਮ ਹੈ ਤੇ ਮਨ 'ਚ ਵਿਚਾਰ ਕਰਦਾ ਵੀ ਅੱਸੀ ਸਾਲ ਦੀ ਉਮਰ ਹੋ ਗਈ ਹੈ, ਕੰਢੇ ਲੱਗਾ ਤੇ ਅੱਜ ਕੀ ਗੱਲ ਨੀਂਦ ਕਿਉਂ ਨਹੀਂ ਆਉਂਦੀ? ਓਨੇ ਚਿਰ ਨੂੰ ਮਹਾਂਪੁਰਸ਼ਾਂ ਦੇ ਕੰਨਾਂ 'ਚ ਘੁੰਗਰੂਆਂ ਦੀ ਆਵਾਜ਼ ਪਈ ਤੇ ਕਹਿਣ ਲੱਗੇ, ਬੀਬੀ ਜੀ, ਭੈਣ ਜੀ, ਇਹ ਆਵਾਜ਼ ਕਾਹਦੀ ਆਉਂਦੀ? ਕਹਿਣ ਲੱਗੀ, ਬਾਬਾ ਜੀ ਮੇਰੇ ਮਾੜੇ ਕਰਮ। ਕਹਿਣ ਲੱਗੇ, ਬੀਬੀ ਮੈਂ ਗੱਲ ਨਹੀਂ ਸਮਝਿਆ। ਕਹਿੰਦੀ, ਇਹ ਵੇਸਵਾ ਦਾ ਘਰ ਹੈ, ਇਹ ਵੇਸਵਾ ਦੇ ਘਰ ਹੁਣ ਢੋਲਕੀ ਵੱਜਦੀ ਹੈ, ਘੁੰਗਰੂ ਵੱਜਦੇ ਨੇ। ਤੇ ਮਹਾਤਮਾ ਕਹਿੰਦੀ, ਭੈਣ ਮੇਰਾ ਮਸਲਾ ਹੱਲ ਹੋ ਗਿਆ। ਉਹ ਕਹਿੰਦੀ, ਬਾਬਾ ਜੀ ਮਸਲਾ ਕੀ ਸੀ? ਕਹਿੰਦਾ, ਮੈਂ ਅੱਸੀ ਸਾਲ ਦਾ ਹੋ ਗਿਆ ਤੇ ਮੇਰੇ ਮਨ 'ਚ ਕਦੇ ਫੁਰਨਾ ਨਹੀਂ ਆਇਆ ਵੀ ਮੈਂ ਕਦੇ ਟਿਕ ਕੇ ਰਵਾਂ, ਪਰ ਅੱਜ ਮੇਰੇ ਮਨ 'ਚ ਫੁਰਨਾ ਆਇਆ ਤੇ ਮੈਂ ਸਮਝ ਲਿਆ ਵੇਸਵਾ ਦੀ ਮਾੜੀ ਪਾਪਾਂ ਦੀ ਕਮਾਈ ਦਾ ਚਾਨਣ ਰੋਟੀ ਤੇ ਪਿਆ, ਮੈਂ ਰੋਟੀ ਖਾਧੀ ਤੇ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ।
ਮੇਰੀ ਗੱਲ ਨੂੰ ਚੱਲਣਾ, ਆਪਾਂ ਇਹਨਾਂ ਗੱਲਾਂ ਨੂੰ ਗੌਰ ਨਹੀਂ, ਆਪਾਂ ਨੂੰ ਤਾਂ ਮਾਲ ਮੱਤਾ ਚਾਹੀਦਾ ਵੀ ਠੋਕੀ ਜਾਣੇ ਚਿਮਚੇ ਭਰ ਭਰ ਕੇ, ਭਾਵੇਂ ਪੇਟ ਪਾਟਣ ਤੱਕ ਆ ਜਾਏ। ਇੱਕ ਮੈਨੂੰ ਇਸ ਤੁਹਾਡਾ ਮੂਡ ਸੈੱਟ ਕਰਦੇ ਆ, ਇੱਕ ਬਾਣੀਏ ਦਾ ਤੇ ਆਪਣੇ ਪਿੰਡ ਬੰਦੇ ਦਾ ਪਿਆਰ ਪੈ ਗਿਆ ਤੇ ਗੱਲਾਂ ਕਰਨ ਲੱਗ ਪਏ। ਉਹ ਬਾਣੀਆ ਕਹਿੰਦਾ ਵੀ ਭਾਈ ਸਾਹਿਬ, ਮੇਰਾ ਤਾਂ ਬਾਰਾਂ ਇੰਚਾ ਪੇਟ, ਆਪਾਂ ਤਾਂ ਚਾਰ ਪਾਣੀ ਨਾਲ ਭਰਦੇ ਆ, ਚਾਰ ਸਾਹ ਲੈਂਦੇ, ਚਾਰ ਰੋਟੀ ਨਾਲ। ਕਹਿੰਦਾ ਮੈਂ ਸੇਠਾ ਤੇਰੇ ਵਰਗਾ ਬੇਵਕੂਫ ਨਹੀਂ ਐ। ਕਿਉਂ? ਕਹਿੰਦਾ ਆਪਣਾ ਤਾਂ ਬਾਰਾਂ ਇੰਚ ਢਿੱਡ ਹੈ ਤੇ ਬਾਰਾਂ ਦਾ ਰੋਟੀ ਨਾਲ ਭਰਦੇ ਆ, ਪਾਣੀ ਸਾਹਾਂ 'ਚ ਭਰ ਜਾਂਦਾ, ਸਾਹ ਆਵੇ ਤੇ ਭਾਵੇਂ ਨਾ ਆਵੇ, ਸਾਹ ਤੋਂ ਆਪਾਂ ਕੀ ਲੈਣਾ।